ਅੱਜ ਬੋਲੋ ਤੁਸੀਂ, ਆਵਾਜ਼ ਲਾਈਵ ਟੈਲੀਕਾਸਟ ਹੋ ਜਾਣੀ ਸਰ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 40 ਵਰ੍ਹੇ ਹੋ ਗਏ ਹੈ ਜਦੋਂ ਹਿੰਦ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਤੇ ਆਪਣੀ ਇੰਡੀਆ ਦੀ, ਰੂਸ ਦੀ, ਬਰਤਾਨੀਆ ਦੀ ਫੌਜ ਬੇਗੁਨਾਹ ਬੇਸ਼ਸਤਰਧਾਰੀ ਸਿੰਘਾਂ ਦੇ ਉੱਤੇ ਹਮਲਾ ਕਰਤਾ ਸੀ। ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਤੇ ਉਹਨਾਂ ਦੇ ਸਾਥੀਆਂ ਨੇ 72 ਘੰਟੇ ਇਹ ਜ਼ਾਲਮ ਇੰਡੀਆ ਦੀ ਹਕੂਮਤ ਦਾ ਸਾਹਮਣਾ ਕੀਤਾ। ਇਹ ਜਿਹੜਾ ਬਲੂ ਸਟਾਰ ਕੀਤਾ ਗਿਆ, ਇਸ ਨੂੰ ਇੰਡੀਆ ਤੇ ਹਿੰਦੂਤਵਾ ਦੇ ਲੋਕ ਕਹਿੰਦੇ ਹੈ ਕਿ ਇਹ ਇੰਡੀਆ ਦੀ ਨੈਸ਼ਨਲ ਕੌਮੀ ਪਾਲਿਸੀ ਸੀ। ਜੇ ਪਾਲਿਸੀ ਸੀ, ਫਿਰ ਬੀਜੇਪੀ ਨੇ ਇਹਦੀ ਇਮਦਾਦ ਕੀਤੀ, ਸੀਪੀਆਈ ਸੀਪੀਐਮ ਨੇ ਵੀ ਇਹਦੀ ਇਮਦਾਦ ਕੀਤੀ। ਘੱਲੂਘਾਰਾ ਦਿਵਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ 72 ਘੰਟੇ ਦੁਨੀਆ ਦੀਆਂ ਤਿੰਨ ਨਿਊਕਲੀਅਰ ਆਰਮ ਸਟੇਟ ਰੂਸ, ਬਰਤਾਨੀਆ ਤੇ ਇੰਡੀਆ ਦੀਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ। ਅੰਤ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਹੜੇ ਦੋ ਨਿਸ਼ਾਨ ਸਾਹਿਬ ਹੈ, ਉੱਥੇ ਨਿਕਲ ਕੇ ਸੰਤਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ। ਉਹਨਾਂ ਦੇ ਸੀਨੇ ਦੇ ਉੱਤੇ 72 ਗੋਲੀਆਂ ਸੀ।
72 ਗੋਲੀਆਂ ਸੰਤਾਂ ਦੇ ਸੀਨੇ ਤੇ ਸੀ। ਤੋ ਤੁਸੀਂ ਸਮਝ ਸਕਦੇ ਹੋ ਕਿ ਸੰਤ ਜਰਨੈਲ ਸਿੰਘ ਨੇ ਕਿਵੇਂ ਅਗਵਾਈ ਦਿੱਤੀ ਹੈ ਹਿੰਦ, ਬਰਤਾਨੀਆ ਤੇ ਰੂਸ ਦੀ ਫੌਜ ਦੇ ਸਾਹਮਣੇ। ਦਰਬਾਰ ਸਾਹਿਬ ਦੇ ਵਿੱਚ ਟੈਂਕ ਤੇ ਤੋਪਾਂ ਵੀ ਵਾੜਤੀਆਂ ਸੀ, ਸਪੈਸ਼ਲ ਫੋਰਸਸ ਆ ਗਈਆਂ ਸੀ, ਪਰ 72 ਘੰਟੇ ਸਿੱਖਾਂ ਨੇ ਇਹੋ ਜਿਹਾ ਜੰਗ ਲੜਿਆ ਜਿਹੜਾ ਦੁਨੀਆ ਮੰਨਦੀ ਹੈ ਕਿ ਇਹ ਸਭ ਤੋਂ ਜ਼ਿਆਦਾ ਵੱਡਾ ਤੇ ਕਾਮਯਾਬ ਡਿਫੈਂਸਿਵ ਜੰਗ ਸੀਗਾ। ਸੋ ਸਾਧ ਸੰਗਤ ਜੀ, ਅੱਜ ਸਾਡੇ ਲਈ ਬਹੁਤ ਵੱਡਾ ਦਿਨ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਪਰ ਅੱਜ ਵੀ ਸਾਡੇ ਬੰਦੀ ਸਿੰਘ ਜਥੇਦਾਰ ਹਵਾੜਾ, ਅੰਮ੍ਰਿਤਪਾਲ ਸਿੰਘ 32-32 ਸਾਲਾਂ ਤੋਂ ਜੇਲ੍ਹ ਦੇ ਵਿੱਚ ਡੱਕੇ ਹੋਏ ਹੈ, ਜਿਨ੍ਹਾਂ ਨੂੰ ਬਾਹਰ ਕਢਾਉਣਾ ਸਾਡਾ ਫਰਜ਼ ਹੈ। ਮੈਂ ਪਾਰਲੀਮੈਂਟ ਦੇ ਵਿੱਚ ਸਾਫ਼ ਕਹਿਤਾ ਸੀ ਕਿ ਮੋਦੀ ਤੇ ਬੀਜੇਪੀ ਦੀ ਸਰਕਾਰ ਨੇ ਇੱਕ ਨਵਾਂ ਜੰਗ ਸ਼ੁਰੂ ਕੀਤਾ। ਮੋਦੀ ਨੇ ਕਿਹਾ ਕਿ ਹੁਣ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਉਹ ਬਾਹਰ ਦੇ ਮੁਲਕਾਂ 'ਚ ਚਲੇ ਜਾਂਦੇ ਸੀ ਤੇ ਸਾਡੀ ਸਰਕਾਰ ਬਾਹਰ ਦੇ ਮੁਲਕਾਂ ਦੇ ਵਿੱਚ ਉਹਨਾਂ ਦੇ ਦਸਤਾਵੇਜ਼ ਤੇ ਰਿਪੋਰਟਾਂ ਭੇਜਦੀਆਂ ਸੀ, ਪਰ ਹੁਣ ਤੋਂ ਅਸੀਂ ਦਸਤਾਵੇਜ਼ ਨਹੀਂ ਭੇਜਣੇ। ਹੁਣ ਸਿੱਧੇ ਸਾਡੀ ਜਿਹੜੀ ਇੰਟੈਲੀਜੈਂਸ ਏਜੰਸੀ ਹੈ, ਉਹ ਉਹਨਾਂ ਨੂੰ ਉਸੇ ਮੁਲਕ ਦੇ ਵਿੱਚ ਜਾ ਕੇ ਸ਼ਹੀਦ ਕਰ ਦੇਣਗੀਆਂ।
ਉਹਨਾਂ ਵਿੱਚੋਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ, ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਿਆ ਗਿਆ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਿਆ ਗਿਆ ਤੇ ਲਖਬੀਰ ਸਿੰਘ ਰੋਡੇ ਨੂੰ ਮਾਰਿਆ ਗਿਆ। ਆਪਣੇ ਮੁਲਕ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ। ਆਪਣੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਇਹ ਸਾਰੀਆਂ ਚੀਜ਼ਾਂ ਮੈਂ ਪਾਰਲੀਮੈਂਟ ਦੇ ਵਿੱਚ ਦਰਜ ਕਰਾਤੀਆਂ। ਹੁਣ ਮੈਂ ਪਾਰਲੀਮੈਂਟ ਦਾ ਮੈਂਬਰ ਨਹੀਂ ਹੈ, ਪਰ ਤਾਂ ਵੀ ਜਿੰਨਾ ਚਿਰ ਜਾਨ ਰਹੂਗੀ, ਸਿੱਖਾਂ ਦੀ ਆਜ਼ਾਦੀ ਖਾਲਿਸਤਾਨ ਦੇ ਲਈ ਸਾਡੀ ਪਾਰਟੀ ਲੜਦੀ ਰਹੂਗੀ।
ਬੋਲੇ ਸੋ ਨਿਹਾਲ।
ਇਹ ਪੰਥ ਦੇ ਲਈ ਬਹੁਤ ਵੱਡਾ ਦਿਨ ਹੈ। ਅਕਾਲ ਤਖਤ ਮਹਾਨ ਹੈ, ਪਰ ਕਈ ਜਥੇਬੰਦੀਆਂ ਜਿਵੇਂ ਧੁੰਮਾ ਸਾਹਿਬ ਦਾ ਦਮਦਮੀ ਟਕਸਾਲ ਹੈ, ਰਾਮ ਸਿੰਘ ਬਾਬੇ ਦੀ ਟਕਸਾਲ ਹੈ, ਇਹ ਜਥੇਬੰਦੀਆਂ ਅੱਜ ਅਕਾਲ ਤਖਤ ਸਾਹਿਬ ਤੇ ਨਹੀਂ ਆਈਆਂ, ਜਿਹੜੀ ਬਹੁਤ ਮਾੜੀ ਗੱਲ ਹੈ। ਇਹਨਾਂ ਨੇ ਕੌਮ ਨੂੰ ਦੋ ਪਾਸੇ ਵੰਡਤਾ ਹੈ, ਇੱਕ ਪਾਸੇ ਅਕਾਲ ਤਖਤ ਸਾਹਿਬ ਤੇ, ਇੱਕ ਪਾਸੇ ਆਪਣੀ ਟਕਸਾਲ ਦੇ ਵਿੱਚ ਇਹਨਾਂ ਨੇ ਆਪਣੇ ਇਕੱਠ ਕੀਤੇ ਹੈ, ਜੋ ਗੱਲ ਇਹ ਠੀਕ ਨਹੀਂ ਹੈ। ਤੇ ਸਾਧ ਸੰਗਤ ਜੀ, ਜੇ ਤੁਸੀਂ ਤਕੜੇ ਹੋ ਕੇ ਜੁੜੇ ਰਹੋਗੇ, ਜਿਹੜੇ ਮੈਂਬਰ ਪਾਰਲੀਮੈਂਟ ਬਣੇ ਹੈ, ਜੇ ਉੱਥੇ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਸ਼ਹੀਦ ਕੀਤੇ ਹੈ, ਖਾਲਿਸਤਾਨ ਦੀ ਗੱਲ ਕਰਦੇ ਰਹਿਣਗੇ ਤੇ ਇਹਨਾਂ ਦਾ ਸਮਾਂ ਠੀਕ ਨਿਕਲੂਗਾ। ਸੋ ਮੈਂ ਆਸ ਕਰਦਾ ਕਿ ਨਵੇਂ ਮੈਂਬਰ ਤਕੜੇ ਹੋ ਕੇ ਪਾਰਲੀਮੈਂਟ ਦੇ ਵਿੱਚ ਸਿੱਖ ਕੌਮ ਦੇ ਉੱਤੇ ਜਿਹੜੇ ਜ਼ਬਰ ਹੋਏ ਹੈ, ਉਹਨਾਂ ਨੂੰ ਪੂਰੀ ਤਰ੍ਹਾਂ ਪ੍ਰਗਟ ਕਰ ਦੇਣ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਨੀਂਹ ਦੇ ਉੱਤੇ ਅਕਾਲੀ ਦਲ ਅੰਮ੍ਰਿਤਸਰ ਪਹਿਲੇ ਦਿਨ ਤੋਂ ਚੱਲਦੀ ਆ ਰਹੀ ਹੈ। ਦਸਵੇਂ ਪਾਤਸ਼ਾਹ ਦਾ ਹੁਕਮ ਹੈ, "ਇਨ ਗਰੀਬ ਸਿੱਖੋਂ ਕੋ ਦੋ ਪਾਤਸ਼ਾਹੀ।" ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਆਈਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ।
ਬੋਲੇ ਸੋ ਨਿਹਾਲ।
ਹੁਣ ਸਾਰਿਆਂ ਨੇ ਇਹ ਕੁਰਬਾਨੀਆਂ ਯਾਦ ਰੱਖਣੀ ਹੈ ਔਰ ਆਸ ਕਰਨੀ ਹੈ ਕਿ ਆਪਾਂ ਆਪਣਾ ਲਹਿਦਾ ਦੇਸ਼ ਖਾਲਿਸਤਾਨ ਜਲਦੀ ਤੋਂ ਜਲਦੀ ਬਣਾਇਆ ਜਾਏ, ਅਮਨ ਪਸੰਦ ਤਰੀਕੇ ਦੇ ਵਿੱਚ ਰਹਿ ਕੇ। ਸੋ ਇਹਨਾਂ ਸ਼ਬਦਾਂ ਦੇ ਨਾਲ ਆਪ ਤੋਂ ਹੁਕਮ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।